ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ binda Lahoria YouTube channel ਤੇ Facebook page ਤੇ ਆਪਾਂ ਫੇਰ ਅੱਜ ਨਵੀਂ ਵੀਡੀਓ ਪਾਉਣ ਲੱਗੇ ਹਾਂ ਜੀ। ਤੇ ਉਹ ਮੋਬਾਈਲ ਫੜਨ ਵਾਲੀ ਜਿਹੜੀ ਰਾਡ ਜੀ ਉਹ ਚਾਰਜ ਨਹੀਂ ਸੀ, ਤੇ ਮੈਂ ਚਲਾ ਹੱਥ ਨਾਲ ਹੀ ਕੰਮ ਚਲਾ ਲੈਂਦੇ ਹਾਂ। ਤੇ ਮੈਂ ਤੁਹਾਨੂੰ ਦਿਖਾਉਣਾ ਆਪਣੇ ਕੋਲ ਜਿਵੇਂ ਟਰੈਕਟਰ ਖੜ੍ਹੇ ਆ ਨਵੇਂ, ਜਿਹੜੇ ਆਪਾਂ ਨਵੇਂ ਜਿਹੜੇ ਡਿਲੀਵਰ ਕਰਨੇ ਆ, ਤੇ ਉਹਦੇ ਵਿੱਚ ਕਿਹੜੇ ਖੜ੍ਹੇ ਆ। ਚਲੋ ਆਹ ਸਪੈਸ਼ਲ ਐਡੀਸ਼ਨ ਜਿਵੇਂ ਆਪਾਂ ਪਤਾ ਹੀ ਆਪਾਂ ਨੂੰ, ਇਹ ਮਾਡਲ ਆਪਾਂ ਵੀਡੀਓ ਵੀ ਪਾਉਂਦੇ ਆ ਹਨਾ, ਆਮ ਹੀ ਆਪਾਂ ਨੂੰ ਪਤਾ ਵੀ ਇਹ ਮਾਡਲ 3630 ਸਪੈਸ਼ਲ ਐਡੀਸ਼ਨ ਆਉਂਦਾ ਹੈ। 5620 ਦੇ ਵਿੱਚ ਆਪਾਂ ਜੇ ਗੇਅਰ ਦੀ ਗੱਲ ਕਰੀਏ ਤੇ ਆਪਾਂ ਕਰਿੰਪਰ ਗੇਅਰ ਮੰਗਾਇਆ ਸੀ, ਜਿਹੜਾ ਤੁਹਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਣਾ। ਤੇ ਇਹ ਗੇਅਰ ਦੀ ਜਿਹੜੀ ਖਾਸੀਅਤ ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸਾਂ ਵੀ ਇਹਦਾ ਜਿਹੜਾ ਤੋਰਾ ਹੈ ਨਾ, ਉਹ ਜਿਵੇਂ ਸੁਪਰ ਸੀਡਰ ਹੈ, ਤੂੜੀ ਵਾਲੀ ਚਲਾਉਣੀ ਹੈ, ਬੇਲਰ ਚਲਾਉਣਾ ਹੈ, ਵੀ ਚਲੋ ਵੱਡੀ HP ਹੈ ਟਰੈਕਟਰ। ਜੇ ਆਪਾਂ ਗੱਲ ਕਰੀਏ ਤੂੜੀ ਵਾਲੀ ਦੀ ਜਾਂ ਬੇਲਰ ਦੀ, ਚਲੋ ਇਹਦੇ 'ਚ ਜਿਵੇਂ ਜੇ 65 HP ਦੀ ਗੱਲ ਕਰੀਏ ਤਾਂ ਮੰਨ ਲਓ ਵੱਡੀ HP ਜਿਹੜੀ ਆ ਤੂੜੀ ਵਾਲੀ ਤੇ ਬੇਲਰ ਵਾਸਤੇ ਥੋੜ੍ਹਾ ਜਿਹਾ ਖਰਚੇ ਦਾ ਜ਼ਿਆਦਾ ਬਣ ਜਾਂਦਾ ਕੰਮ, ਵੀ ਉਹਦਾ ਆਪਾਂ ਐਂ ਲਾ ਲਓ ਵੀ ਉਹਦਾ ਡੀਜ਼ਲ ਖਰਚਾ ਕਹਿ ਸਕਦੇ ਹਾਂ ਵੀ ਜ਼ਿਆਦਾ ਹੋਊਗਾ, ਵੀ ਆਪਾਂ ਵੀ 50-55 HP ਤੱਕ ਹੀ ਲਾਈਏ। ਪਰ ਇਹਦੇ ਵਿੱਚ ਆਪਾਂ ਨੂੰ ਬੈਨੀਫਿਟ ਕੀ ਹੈ ਈਕੋ ਮੋਡ ਦਾ, ਜਿਹਦੇ 'ਚ ਤੁਸੀਂ ਇਹਦੀ ਪਾਵਰ ਵੱਧ ਘੱਟ ਕਰ ਸਕਦੇ ਹੋ ਤੇ ਇਹਨੂੰ ਵੀ ਆਪਾਂ ਲਾ ਸਕਦੇ ਹਾਂ, ਜਿਹੜੀ ਇਹਦੀ ਮੇਨ ਸਹੂਲਤ ਹੈ ਈਕੋ ਮੋਡ ਦੀ। ਤੇ ਇਹ ਜਿਹੜਾ ਗੇਅਰ ਦੀ ਆਪਾਂ ਜਿਵੇਂ ਗੱਲ ਕਰਨ ਲੱਗੇ ਸੀ, ਕਰਿੰਪਰ ਗੇਅਰ ਹੈ ਇਹ। ਆਮ ਜਿਵੇਂ 12+3 UG gear ਲਿਖਿਆ ਹੁੰਦਾ ਨਾ ਟਰੈਕਟਰ ਤੇ, ਤੇ ਇਹ ਕਰਿੰਪਰ ਗੇਅਰ ਹੈ। ਤੇ ਕਰਿੰਪਰ ਗੇਅਰ ਦਾ ਬੈਨੀਫਿਟ ਮੇਨ ਹੈ ਤੋਰੇ ਵਾਲੇ ਪਾਸੇ ਵੀ, ਜਿਵੇਂ ਤੁਸੀਂ ਤੂੜੀ ਵਾਲੀ ਹੋ ਗਈ, ਬੇਲਰ ਹੋ ਗਈ, ਬੇਲਰ ਹੋ ਗਿਆ, ਇਹ ਐਂਡ ਜੇ ਤੇ ਆ ਕੇ ਜਿਵੇਂ ਲਾ ਲਓ ਸਿੱਲ ਜੀ ਬਣ ਜਾਂਦੀ ਆ, ਤੇ ਉਹ ਸਿੱਲ ਜਿਹੜੀ ਹੈ ਨਾ ਫਿਰ ਮੰਨ ਲਓ ਆਪਾਂ ਨੂੰ ਕਲੱਚ ਦੇ ਦੇ ਕੇ ਟਰੈਕਟਰ ਤੋਰਨਾ ਪੈਂਦਾ, ਚਲਾਉਣਾ ਪੈਂਦਾ। ਤੇ ਇਹਦੇ ਨਾਲ ਕੀ ਹੈ ਵੀ ਜਿਹੜਾ ਤੋਰਾ ਇਹਦਾ ਇੰਨਾ ਕੁ ਸਲੋਅ ਹੈ ਟਰੈਕਟਰ ਦਾ ਵੀ ਤੁਸੀਂ ਕਲੱਚ ਦੇਣ ਦੀ ਨਹੀਂ ਲੋੜ, ਇਹਨੂੰ ਗੇਅਰ ਉਸ ਹਿਸਾਬ ਨਾਲ ਪਾ ਕੇ ਤੇ ਤੁਸੀਂ ਇਹਨੂੰ ਚਲਾ ਸਕਦੇ ਹੋ, ਵੀ ਤੋਰਾ ਘੱਟ ਤੋਂ ਘੱਟ ਹੋ ਜਾਊਗਾ, ਵੀ ਇਹਦੇ 'ਚ ਕਲੱਚ ਦੇਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਇਹ ਆਪਣੇ ਕੋਲ ਖੜਾ ਜੀ ਸੁਪਰ ਮਾਡਲ, ਸੁਪਰ ਪਲੱਸ, ਜਿਹੜਾ ਹੁਣ ਨਵਾਂ ਆ ਗਿਆ ਨਵੇਂ ਸਟਿੱਕਰਾਂ 'ਚ, ਵੀ 5620। ਜੇ ਆਪਾਂ ਵੇਖੀਏ 5620 ਤੇ ਇਹ ਟਰੈਕਟਰ ਜਿਵੇਂ ਲਾ ਲਓ ਸੇਮ ਕਲਰ ਸਟਿੱਕਰ ਦੇ ਵਿੱਚ ਹੈਗਾ। ਤੇ ਇਹ ਆਪਣਾ ਹੁਣ ਜਿਵੇਂ ਬਿਨਾਂ ਕਨੋਪੀ ਤੋਂ ਹੈ, ਤੇ ਇਹਦੇ ਵਿੱਚ ਨਾ ਬਿਨਾਂ ਕਨੋਪੀ ਤੋਂ ਇਹ ਆਪਣਾ ਦਿਖਾਉਣ ਦਾ ਮਤਲਬ ਹੈ ਵੀ ਬਿਨਾਂ ਕਨੋਪੀ ਚੋਂ ਜਿਹੜਾ ਸੁਪਰ ਆਉਂਦਾ ਸੀਗਾ ਉਹਦੇ ਵਿੱਚ ਪਿੱਛੇ ਰੈਮ ਨਹੀਂ ਸੀ ਆਉਂਦੀ। ਹੁਣ ਟਰੈਕਟਰ ਥੋੜ੍ਹਾ ਜਿਹਾ ਖੜਾ, ਜਿਹੜੀ ਉਹ ਵਾਲੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਲਿਫਟ ਦੀ ਕੰਪੈਸਿਟੀ ਵਾਲੀ, ਇਹਦਾ ਮਾਡਲ ਜਿਹੜਾ ਕਨੋਪੀ ਵਾਲਾ ਆਉਂਦਾ ਸੀ ਉਹਦੇ 'ਚ ਹੀ ਆਉਂਦੀ ਸੀ। ਹੁਣ ਆਪਾਂ ਜਿਵੇਂ ਕੱਪੜੇ ਵਾਲੀ ਛਤਰੀ ਲੈਣੀ ਹੈ ਤੇ ਇਹਦੇ 'ਚ ਵੀ ਆਪਾਂ ਨੂੰ ਇਹ ਇਕੱਲੀ ਛਤਰੀ ਦਾ ਫਰਕ ਰਹਿ ਗਿਆ, ਬਾਕੀ ਮਾਡਲ ਜਿਹੜਾ ਹੈ ਲਗਭਗ ਸਾਰੇ ਫੀਚਰ ਸੇਮ ਹੈ।
ਵੈਸੇ ਆਪਾਂ ਇਹਨਾਂ ਦੀ ਵੀਡੀਓ ਅੱਜ ਮੌਸਮ ਜਿਹਾ ਸਹੀ ਨਹੀਂਗਾ ਵੀ ਮੇਰਾ ਇਰਾਦਾ ਸੀ ਵੀ ਪੂਰੀ ਆਪਾਂ ਬਣਾ ਕੇ ਪਾਵਾਂਗੇ, ਤੇ ਇਹ ਫਿਰ ਆਪਾਂ ਤੁਹਾਨੂੰ ਇਹਦਾ ਪੂਰਾ ਵਿਸਥਾਰ ਨਾਲ ਦੱਸਾਂਗੇ। ਅੱਜ ਇੰਨੀ ਮੈਂ ਕਿਹਾ ਵੀ ਜਿਵੇਂ ਵੀਡੀਓ ਆਪਾਂ ਪਾਉਂਦੇ ਰਹੀਏ ਨਾ, ਥੋੜ੍ਹੀ ਅਪਡੇਟ ਜਿਹੀ ਰਹਿੰਦੀ ਆ, ਵੀ ਲਾ ਲਓ ਜਿਵੇਂ ਉਹ ਚੱਲਦੀ ਰਹਿੰਦੀ ਆ, ਫਿਰ ਵੱਧ ਤੋਂ ਵੱਧ ਜਿਹੜੇ ਕਿਸਾਨ ਭਰਾ ਆ ਜਾਂ ਹਨਾ ਸੱਜਣ ਮਿੱਤਰ ਜਿਹੜੇ ਵੇਖਣ ਵਾਲੇ, ਉਹਨਾਂ ਕੋਲ ਪਹੁੰਚਦੀ ਆ ਵੀਡੀਓ। ਜੇ ਆਪਾਂ ਪਾਉਣੋਂ ਹਟ ਜਾਂਦੇ ਆ, ਫਿਰ ਉਹਦਾ ਫਲੋ ਜਿਹਾ ਜਿਹੜਾ ਘਟ ਜਾਂਦਾ। ਤੇ ਫਿਰ ਤੁਹਾਨੂੰ ਮੈਂ ਦੁਬਾਰੇ ਇੱਕ ਵੀਡੀਓ ਵਧੀਆ ਬਣਾ ਕੇ ਆਪਾਂ ਪਾਵਾਂਗੇ ਇਸ ਮਾਡਲ ਤੇ, ਹੋ ਸਕਦਾ ਕੱਲ੍ਹ ਹੀ ਬਣਾ ਕੇ ਪਾ ਲਈਏ, ਤੇ ਕਰਿੰਪਰ ਗੇਅਰ ਦਾ ਕੀ ਫਰਕ ਹੈ। ਸੋ ਅੱਜ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ।